ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ ਵਿਦਿਆ। ਬਾਲ ਗੁਰੂ ਗੋਬਿੰਦ ਜੀ ਇਸ ਵੇਲੇ 5 ਵਰ੍ਹਿਆਂ ਦੇ ਹੋ ਗਏ ਸਨ। ਉਹਨਾਂ ਦੇ ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਇਹ ਸਮਾਂ ਯੋਗ ਵੇਖ ਕੇ ਉਹਨਾਂ ਦੀ ਵਿੱਦਿਆ ਸਿੱਖਿਆ ਦਾ ਉੱਤਮ ਪ੍ਰਬੰਧ ਕਰ ਦਿੱਤਾ। ਗੁਰੂ ਦਰਬਾਰ ਦੇ ਗ੍ਰੰਥੀ ਚੰਦ ਜੀ ਬੜੇ ਗੂੜ੍ਹੇ ਵਿਦਵਾਨ ਸਨ। ਉਹ ਗੋਬਿੰਦ ਜੀ ਨੂੰ ਗੁਰਮੁਖੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੜ੍ਹਾਈ ਕਰਾਉਣ ਲੱਗੇ। ਬਾਲ ਗੋਬਿੰਦ ਜੀ ਬੜੇ ਚੇਤਨ ਬੁੱਧੀ ਬਾਲਕ ਸਨ। ਉਹਨਾਂ ਨੇ ਛੇਤੀ ਹੀ ਗੁਰਮੁਖੀ ਵਿੱਚ ਨਿਪੁੰਨਤਾ ਪ੍ਰਾਪਤ ਕਰ ਲਈ ਅਤੇ ਗ੍ਰੰਥ ਸਾਹਿਬ ਜੀ ਦਾ ਸੁੰਦਰ ਪਾਠ ਕਰਨ ਲੱਗੇ। ਕਈ ਬਾਣੀਆਂ ਉਹਨਾਂ ਨੇ ਜ਼ਬਾਨੀ ਕੰਠ ਕਰ ਲਈਆਂ। ਇਸ ਤੋਂ ਬਾਅਦ ਕਾਜੀ ਪੀਰ ਮੁਹੰਮਦ ਸਾਹਿਬ ਗੋਬਿੰਦ ਜੀ ਨੂੰ ਫਾਰਸੀ ਭਾਸ਼ਾ ਦੀ ਤਾਲੀਮ ਦੇਣ ਲੱਗੇ। ਫਾਰਸੀ ਉਸ ਸਮੇਂ ਮੁਗਲ ਦਰਬਾਰ ਦੀ ਸਰਕਾਰੀ ਬੋਲੀ ਸੀ, ਇਸ ਲਈ ਇਸ ਦਾ ਗਿਆਨ ਸਮੇਂ ਦੀ ਲੋੜ ਸੀ। ਫਾਰਸੀ ਤੋਂ ਬਾਅਦ ਬਾਲ ਗੋਬਿੰਦ ਜੀ ਨੇ ਸੰਸਕ੍ਰਿਤ ਅਤੇ ਬ੍ਰਿਜੀ ਭਾਸ਼ਾ ਦੀ ਸਿੱਖਿਆ ਵੀ ਪ੍ਰਾਪਤ ਕਰ ਲਈ। ਪੜ੍ਹਾਈ ਲਿਖਾਈ ਦੇ ਨਾਲ-ਨਾਲ ਗੋਬਿੰਦ ਜੀ ਸ਼ਸਤਰ ਵਿੱਦਿਆ ਤੇ ਘੋੜਸਵਾਰੀ ਦੀ ਸਿਖਲਾਈ ਵੀ ਲੈਂਦੇ ਰਹੇ ਅਤੇ ਛੇਤੀ ਹੀ ਉਹਨਾਂ ਵਿੱਚ ਪ੍ਰਵੀਨਤਾ ਪ੍ਰਾਪਤ ਕਰ ਲਈ। ਉਹਨਾਂ ਨੂੰ ਸ਼ਿਕਾਰ ਖੇਡਣ ਦਾ ਬੜਾ ਸ਼ੌਕ ਸੀ। ਕਈ ਵਾਰ ਖੇਡਦੇ ਆਪ ਸਾਥੀਆਂ ਨਾਲ ਦੂਰ-ਦੂਰ ਦੀ ਸੈਰ ਕਰ ਆਉਂਦੇ। ਐਵੇਂ ਆਪਣੇ ਜੀਵਨ ਵਿੱਚ ਆਉਣ ਵਾਲੇ ਮਹਾਨ ਘੋਲ ਲਈ ਉਹ ਆਪਣੇ ਆਪ ਨੂੰ ਤਿਆਰ ਕਰਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।